ਇੱਕ ਗੱਲ ਬਾਈ ਮੈਂ ਹੋਰ ਐਡ ਆਨ ਕਰਨੀ ਚਾਹੂੰਗਾ। ਮੈਨੂੰ ਬੜਾ ਕਹਿੰਦੇ ਨੇ, ਤੂੰ ਤਾਂ ਸਵਰਾਜ ਦੀ ਸਿਫਤ ਕਰਦਾ ਹੁੰਨਾ, ਅੱਜ ਇਹ ਚੰਗਾ ਹੋ ਗਿਆ। ਵੀਰੇ ਕੰਮ ਆ। ਮੈਂ ਤਾਂ ਅੱਜ ਵੀ ਨਹੀਂ ਕਹਿੰਦਾ ਵੀ ਇਹ ਮੈਨੂੰ ਸਵਰਾਜ ਨਾਲੋਂ ਵੱਧ ਪਸੰਦ ਨੇ, ਪਰ ਜਿਹਨੂੰ ਪਸੰਦ ਨੇ ਉਹਨੇ ਤਾਂ ਲੈਣਾ ਹੀ ਆ।
ਉਹ ਇਹਨਾਂ ਉਹਨਾਂ ਦਾ 2-3 ਲੱਖ ਵੀ ਬਚਦਾ ਨਾ ਜੀ ਨਾਲ, ਉਹਨਾਂ ਦਾ 2-3 ਬਚਦਾ।
ਹਾਂ, ਉਹਨਾਂ ਦਾ ਤਾਂ 2-3 ਲੱਖ ਬਚਣਾ ਹੀ ਆ।
ਹਾਂਜੀ ਹਾਂ,
ਇਹ ਥੋੜਾ ਮੈਂ ਕਹਿਣਾ ਹੁੰਦਾ ਵੀ ਇਹ ਵੀਡੀਓ ਦੇ ਵਿੱਚ ਵੀ ਹੁਣ ਇਹ ਚੰਗੇ ਹੋ ਗਏ, ਸਵਰਾਜ ਮਾੜਾ ਹੋ ਗਿਆ। ਨਹੀਂ ਲੱਗਿਆ ਪਿਆ ਗੋਲੀ ਲੱਗਣਾ ਚਮਕਾਉਣ, ਦੇਖੋ ਚਮਕਦਾ ਕੋਬਰੇ ਵਾਂਗ। ਸਨੀ ਚੱਕਤੀ ਰੇਸ ਬੂਗੇ।
ਹਾਂ ਜੀ ਹਾਂ।
ਅੱਜ ਤੁਹਾਨੂੰ ਇੱਕ ਤਾਂ ਇਹਦੇ ਦਰਸ਼ਨ ਕਰਾਉਣੇ ਨੇ ਜੀ। 655 CRDI ਦੇ ਫੁੱਲੀ ਲੋਡਡ ਮਾਡਲ ਆ। ਇਹਨੂੰ ਤੁਹਾਨੂੰ ਸਾਰੀ ਡਿਟੇਲ ਅੱਗੇ ਕਰਦੇ ਆ। 5405 CRDI, ਕਰੋ ਦਰਸ਼ਨ। ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਇਹਦੀ ਡਿਟੇਲ ਪੂਰੀ ਕਰਾਵਾਂਗੇ ਤੁਹਾਨੂੰ। ਮਹਿੰਦਰਾ ਨੋਵੋ 605 DIPS ਦੇ, ਇਹ ਵੀ 4 ਵੀਲਰ ਫੁੱਲੀ ਲੋਡਡ ਮਾਡਲ ਆ ਜੀ। ਤਿੰਨ ਹੋ ਗਏ। ਉਹ ਆ ਵੀ ਭਤੀਜ, ਕੀ ਹਾਲ ਆ ਮਹਾਰਾਜ ਦੇਵਤਿਓ, ਰਾਜੀ ਖੁਸ਼ੀ ਹੋ?
ਹਾਂਜੀ ਚਾਚਾ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ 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 ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ?
ਫੁੱਲ ਕਿਰਪਾ ਭਾਈ। ਕਿਹੜੇ ਕਿਹੜੇ ਸੰਦ ਫਿਰ ਦਿਖਾ ਰਹੇ ਅੱਜ?
ਕਿਰਪਾ ਹੀ ਚਾਹੀਦੀ ਸਰ। ਅੱਜ ਦੋ CRD ਨੇ, ਇੱਕ DI।
ਦੋ CRDI, ਇੱਕ DI।
DI
ਲਓ ਜੀ ਸੋਹਣਿਓ, ਬੜੇ ਟਰੈਕਟਰਾਂ ਦਾ ਜ਼ਮਾਨਾ ਹੈ, ਛੋਟੇ ਆਪਾਂ ਅਲੱਗ ਕਰ ਲਿਆ ਕਰਾਂਗੇ। ਬੜੇ ਅੱਜ ਤਾਂ ਸਾਈਡ ਤੇ ਕਰੇ ਨੇ ਕਿਉਂਕਿ ਜਿਹੜਾ ਮੂਹਰੇ ਸਮਾਂ ਹੈ, ਉਹ ਰੀਪਰ ਦਾ ਤੇ ਉਹਦਾ ਮੱਕੀ ਵੱਢਣ ਵਾਲੀ ਮਸ਼ੀਨ ਦਾ, ਵੱਡੇ ਜਿਹੜੇ ਇੰਪਲੀਮੈਂਟ ਨੇ ਉਹਨਾਂ ਤੇ ਚੱਲਣ ਵਾਲੇ ਟਰੈਕਟਰਾਂ ਦਾ। ਵੱਡੇ ਟਰੈਕਟਰਾਂ ਦੀ ਡਿਮਾਂਡ ਵੱਧ ਹੋਣ ਕਾਰਨ ਪਹਿਲਾਂ ਤਿੰਨ ਬੜੇ ਹੀ ਕੱਢ ਲਏ। ਕਿਉਂ ਜੀ?
ਬਿਲਕੁਲ, ਹਾਂਜੀ ਹਾਂ, ਬਿਲਕੁਲ ਬਿਲਕੁਲ।
65 ਤੋਂ 70 ਪਾਵਰ ਵਾਲੇ। ਆਜੋ ਕੇਰਾ ਮਹਾਰਾਜ, ਫਿਰ ਇੱਧਰ ਨੂੰ ਦਿਖਾ ਕੇ ਰਾਂ ਭਤੀਜਾ, ਕਿਹੜਾ ਬਈ?
70 ਦੇ। ਇਹ ਸ਼ੁਰੂ ਕਰਦੇ ਹਾਂ ਜੌਂਡੀਅਰ ਤੋਂ ਜੀ। ਜੌਂਡੀਅਰ 2022 ਮਾਡਲ। ਇਹ ਆਮ ਲੋਕਾਂ ਨੇ 23 ਚ CRD ਲੈਣੇ ਸ਼ੁਰੂ ਕੀਤੇ ਨੇ, ਇਹ ਬੰਦੇ ਫੈਨ ਨੇ ਜੌਂਡੀਅਰ ਦੇ, ਇਹਨਾਂ ਕੋਲ ਸਟਾਰਟਿੰਗ 'ਚ ਆ ਗਿਆ ਸੀ 2022 ਚ।
2022 ਮਾਡਲ, ਠੀਕ ਹੈ ਜੀ।
1800 ਘੰਟੇ ਚੱਲਿਆ ਹੋਇਆ, ਲਗਭਗ 60-65 ਹਜ਼ਾਰ ਦੀ ਐਕਸੈਸਰੀ ਇਹਨੂੰ ਅਲੱਗ ਤੋਂ ਲੱਗੀ ਹੋਈ ਹੈ। ਜਿਵੇਂ ਕਿ ਆਪਾਂ ਸ਼ੁਰੂ ਕਰ ਲੈਂਦੇ ਹਾਂ ਫਰੰਟ ਵੇਟ, ਇਹਨੂੰ ਸਪੈਸ਼ਲ ਪਾਰਟੀ ਨੇ ਅਲੱਗ ਤੋਂ ਲਵਾਏ ਹੋਏ ਨੇ।
ਚੱਲਿਆ ਵਾ ਕਿੰਨਾ?
1800।
1800 ਘੰਟੇ ਟੈਟ ਪੂ ਨਾਲ ਦਾ।
ਨਾਲ ਦਾ ਸਾਰਾ ਕੁਝ ਨਾਲ ਦਾ ਜੀ,
ਬਾਈ ਜੀ, ਸਾਰਾ ਸਮਾਨ ਨਾਲ ਦਾ, A to Z। ਚੰਗੇ ਘਰੋਂ ਟਰੈਕਟਰ ਆਇਆ ਵਾ, ਚੰਗੀ ਕੰਡੀਸ਼ਨ ਵਾਲਾ। ਸਮਾਨ ਗਿਣਾਈ ਯਾਰ ਇਹ ਕਿੰਨੇ ਦਾ?
ਕੋਈ ਸਮਾਨ ਨਹੀਂ ਉਤਾਰਿਆ ਹੋਇਆ।
ਨਹੀਂ, ਮੰਨ ਕੇ ਚੱਲਾ ਸਮਾਨ ਜੇ ਆਪਾਂ ਐਕਸਟਰਾ ਕਿੰਨੇ ਦਾ ਸਮਾਨ ਲੱਗਿਆ ਵਾ ਵਿੱਚ ਕਨੋਪੀ ਵਗੈਰਾ?
30 ਤੋਂ 35 ਹਜ਼ਾਰ ਦੇ ਤਾਂ ਵੇਟ ਨੇ ਜੀ, 30 ਤੋਂ 35 ਹਜ਼ਾਰ ਦੇ ਵੇਟ ਤੇ ਰੀਅਰ ਦੇ ਵੇਟ ਘੱਟ ਤੋਂ ਘੱਟ 8 ਤੋਂ 10 ਹਜ਼ਾਰ ਦੇ, 20,000 ਦਾ ਸਮਾਨ ਆ ਉੱਪਰ ਅਲੱਗ ਤੋਂ ਲੱਗਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਚਲੋ ਆਵੇਂ ਹੁਣ ਮੁੰਡੇ ਅੱਜ ਕੱਲ੍ਹ ਬਾਅਦ ਚ ਵੀ ਲਵਾਉਂਦੇ ਹੀ ਨੇ, ਇਹਨੂੰ ਲੱਗਿਆ ਲਗਾਇਆ। ਯਾਨੀ ਕਿ ਜੇ ਇਹ ਟਰੈਕਟਰ ਲੈਂਦਾ ਕੋਈ 50 ਤੋਂ 60 ਹਜ਼ਾਰ ਰੁਪਏ ਅਸੈਸਰੀ ਦਾ ਬਚਦਾ, ਬਾਕੀ ਚਲੋ ਜਿਹੜੀ ਕੀਮਤ ਇਹਨੇ ਘਟਾ ਲਈ ਨਵੇਂ ਨਾਲ, ਉਹ ਤਾਂ ਅਲੱਗ ਤੋਂ ਹੈ ਜੀ।
ਠੀਕ ਹੈ ਜੀ, ਜਾਣੀ 50-60 ਹਜ਼ਾਰ ਦਾ ਸਮਾਨ ਹੈਗਾ।
ਕੋਈ ਪ੍ਰੋਬਲਮ ਨਹੀਂ, ਤਸੱਲੀ ਹੈ ਟਰੈਕਟਰ ਦੀ, ਬਾਹ ਲੇ ਅਗਲਾ ਚਲਾ ਲੇ, ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ ਟਰੈਕਟਰ ਦੀ, ਕਾਗਜ਼ ਪੱਤਰਾਂ ਤੋਂ ਲਾ ਕੇ ਇੰਜਨ ਗੇਅਰ ਦਾ ਪੂਰਾ ਓਕੇ ਰਿਪੋਰਟ ਟਰੈਕਟਰ।
ਦੇਖੋ ਕਾਗਜ਼ਾਂ ਦੀ ਤਾਂ ਬਾਈ ਜੀ ਆਪਾਂ ਨੇ ਬਹੁਤ ਵਾਰ ਬੇਨਤੀ ਕਰੀ ਆ ਵੀ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਨੰਬਰ 2 ਤੇ ਆਹ ਵਹਿਮ ਕੋਈ ਵੀ ਸੱਜਣ ਬਿਲਕੁਲ ਨਾ ਕਰੇ ਵੀ ਇਹਦੇ 'ਚ ਕੋਈ ਨੁਕਸ ਆ। ਜਿਹੜੀ ਪਾਰਟੀ ਦੇ ਘਰੋਂ ਆਇਆ ਉਹਦੇ ਨਾਲ ਸੰਪਰਕ ਕਰਾ ਸਕਦੇ ਆ, ਠੀਕ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਏਜੰਸੀ 'ਚ ਲਿਜਾ ਕੇ ਅਗਲਾ ਸਕੈਨ ਕਰਾ ਲਵੇ, ਠੀਕ ਆ।
ਕੋਈ ਵੀ ਕਿਸੇ ਵੀ ਤਰ੍ਹਾਂ ਦਾ ਚੈੱਕ ਕਰਾ ਲਵੇ। ਇਹ 1% ਵੀ ਕੋਈ ਜੇ ਪ੍ਰੂਵ ਕਰ ਦੇ ਵੀ ਟਰੈਕਟਰ 'ਚ ਕੋਈ ਨੁਕਸ ਹੈ, ਕੋਈ ਜ਼ਰੂਰੀ ਨਹੀਂ ਹੁੰਦਾ ਇਹ ਬੰਦਾ ਨੁਕਸ ਕਰਕੇ ਵੇਚਦਾ, ਅਗਲੇ ਦਾ ਸ਼ੌਕ ਹੁੰਦਾ, ਬਦਲਦੇ ਰਹਿੰਦੇ ਨੇ। ਨਹੀਂ, ਲੋਕਲ ਨਾਭੇ ਦਾ ਟਰੈਕਟਰ ਆ, ਨੁਕਸ ਇੱਕ ਭੋਰਾ ਵੀ ਨਹੀਂ ਹੋਊਗਾ, ਇਸ ਗੱਲ ਦੀ ਗਾਰੰਟੀ ਆ।
ਵੈਸੇ ਵੀ ਆਪਣੇ ਲੋਕਲ ਨਾਭੇ ਤੇ ਨਿਕਲਿਆ ਹੋਇਆ, ਲੋਕਲ ਆਪਣਾ ਲੋਕਲ।
ਕੋਕਾ ਪੀਸ ਟਰੈਕਟਰ ਆ।
ਇਹ ਆਪਣੇ ਕੋਲ ਕੱਲ ਆਏ ਆ, ਇਹ 2024 ਮਾਡਲ ਹੈ।
24 ਮਾਡਲ ਆਈ ਇਹ,
2024, 470 ਦੇ ਆਸ-ਪਾਸ ਘੰਟੇ ਚੱਲਿਆ ਹੋਇਆ ਸਾਰੇ ਹੀ।
ਨੰਬਰ ਪੰਜਾਬ।
50 50 ਨੰਬਰ ਪਲੇਟ ਲੱਗੀ ਹੋਈ ਹੈ, ਦੇਖ ਲਓ।
ਠੀਕ ਆ ਜੀ।
ਨਾਲ ਦੇ ਟਾਇਰ 90 ਪੈਸੇ ਆਲਮੋਸਟ ਹੈਗੇ ਨੇ, ਆ ਦੇਖੋ ਜੋ ਕੰਪਨੀ ਦੇ ਪੱਥਰਲੇ ਨਾਲ ਦੇ 90 ਪੈਸੇ ਨਾਲ ਦੇ ਨੇ, 470।
ਅੱਛਾ, ਇਹਦੇ ਵੀ ਟਾਇਰ ਨਾਲ ਦੇ ਨੇ। ਦੇਖੋ, ਇਹ ਵੀ ਗੱਲ ਅੱਜ ਆਪਾਂ ਐਡ ਆਨ ਕਰ ਦਈਏ ਵੀ ਜਿੰਨੇ ਇਹ ਤਿੰਨੇ ਟਰੈਕਟਰ ਨੇ ਨਾਲ ਦੇ ਟਾਇਰਾਂ 'ਚ ਨੇ। ਨਹੀਂ,
ਤਿੰਨੇ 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 ਪਹਿਲੀਆਂ ਪਾਰਟੀਆਂ ਦੇ ਨੇ।
ਤਿੰਨੇ ਟਰੈਕਟਰ ਪਹਿਲੀਆਂ ਪਾਰਟੀਆਂ ਦੇ, ਤਿੰਨੇ ਨਾਲ ਦੇ ਟਾਇਰਾਂ ਦੇ ਵਿੱਚ। ਇਹ ਭਤੀਜ ਲੋ ਹਾਈ ਮੀਡੀਅਮ ਆ।
ਇਹ ਹਾਂਜੀ ਹਾਂ, ਜਿਹੜਾ
ਇਹਦੀਆਂ ਮਾੜੀਆਂ ਜਿਹੀਆਂ ਸਹੂਲਤਾਂ ਜੀਆਂ ਗਿਣਾ ਵੀ ਕੀ ਕੀ ਆ।
ਇਹ 48 HP ਦੇ ਵਿੱਚ ਆ ਗਿਆ ਜਿਹੜਾ।
HP 48 ਆ।
ਹਾਂਜੀ ਹਾਂ, ਜਿਹੜਾ ਪਹਿਲਾਂ ਨੋਵੋ 57 ਪਾਵਰਾਂ ਦਾ ਹੁੰਦਾ ਸੀ, CRD ਦੇ ਚੱਕਰਾਂ 'ਚ ਕੰਪਨੀ ਨੇ ਇਹਨੂੰ ਛੋਟਾ ਕਰਕੇ ਕੱਢ ਲਿਆ।
ਠੀਕ ਹੈ ਜੀ।
ਰੇਟ ਦੇ ਵਿੱਚ ਚਲੋ ਵਾਜਬ ਰਹਿ ਗਿਆ ਜੀ। ਇਹ ਟਰੈਕਟਰ ਵਧੀਆ ਠੀਕ ਹੈ ਮਾਰਕੀਟ ਦੇ ਵਿੱਚ।
ਕੈਟਾਗਰੀ ਤਾਂ ਇਹ 50 55 ਹੀ ਆ।
ਨਹੀਂ, 50 ਦੀ ਕੈਟਾਗਰੀ ਹੈ, 55 ਦੀ ਨਹੀਂ, 50 ਦੀ category.
50 the category, high low medium, platform.
High low medium.
ਇਹਦੇ ਸਪੀਡਾਂ ਵੀ ਦੂਏ ਲੋਟ ਨੇ ਗੇਰਾਂ ਗੂਰਾਂ 'ਚ।
ਨਹੀਂ, ਮਤਲਬ ਰਿਵਰਸ PTO ਤਾਂ ਮੈਨੂੰ ਲੱਗਦਾ ਗੇਅਰਾਂ ਦੇ ਵਿੱਚ PTO ਮਿਲੂਗੀ ਆਪਾਂ ਨੂੰ ਰਿਵਰਸ ਦਾ।
3 ਸਪੀਡ ਹੈਗਾ, High low medium, reverse ਤੇ forward speed ਮਿਲੂਗੀ।
ਹਾਂਜੀ, high low medium. Fully loaded model ਹੈ, ਸ਼ਟਲ ਸ਼ਿਫਟ ਹੈ, ਫੁੱਲੀ ਲੋਡਡ ਹੈ।
ਫੁੱਲੀ ਲੋਡਡ ਮਾਡਲ ਆ। ਹਾਂ, ਸ਼ਟਲ ਵਾਲਾ ਵੀ ਸੱਚ ਸੰਦ ਲੱਗਿਆ ਵਾ ਨਾਲ। ਆਹ ਹਿੱਸਾ ਜਿਹੜਾ ਇਹਨਾਂ ਦੇ ਬਣਿਆ ਤਣਿਆ ਕਰਾਰੋ ਦਾ ਆਉਂਦਾ। ਭਤੀਜ, ਮਾੜਾ ਜਿਹਾ ਪਿੱਛੋਂ ਟਰੈਕਟਰ ਦੇ ਦਰਸ਼ਨ ਕਰਾ ਇਹਦੇ ਇੱਕ ਵਾਰੀ ਘੁੰਮ ਕੇ ਨਾ, ਵੀ ਪਿੱਛੋਂ ਕੀ ਕੰਡੀਸ਼ਨ ਆ, ਪਿੱਛੋਂ ਦਿਖਾ ਦੇ ਮਾੜਾ ਜਿਹਾ।
ਸਨੀ ਉੱਪਰ ਦੀ ਵੀਡੀਓ ਦੇ ਵਿੱਚ ਦੀ ਦਿਖਾ ਦਿਖਾ ਦੋ।
ਉੱਪਰ ਦੀ ਵੀਡੀਓ ਦੀ ਦਿਖਾ ਪਿੱਛੋਂ ਵੀ ਟਰੈਕਟਰ ਕੋਈ ਖੁੱਚੜ ਫੁੱਚੜ ਨਹੀਂ ਹੈਗਾ। ਫੈਂਡਰਾਂ ਦਾ ਆ, ਲਾਈਟਾਂ ਲੱਪੇ ਦਾ ਨਜਾਇਜ਼ ਸ਼ੁੱਧ ਤੇ ਸੁਧਰਿਆ ਹੋਇਆ ਟਰੈਕਟਰ ਆ। ਪਿੱਛੋਂ ਦਿਖਾ ਐਨ ਸਮਾਰ ਕੇ ਚੱਜ ਨਾਲ। ਕਿਸੇ ਵੀ ਤਰ੍ਹਾਂ ਦਾ ਕੋਈ ਇਹ ਨਹੀਂ ਹੈਗਾ ਵੀ ਤਿਆਰੀ ਬਿਆਰੀ ਹੋਈ ਵੀ ਆ ਜਾਂ ਕੋਈ ਡੈਂਟਿੰਗ ਪੇਂਟਿੰਗ ਹੋਈ ਵੀ ਆ ਕਿਸੇ ਤਰ੍ਹਾਂ ਦੀ, ਬਿਲਕੁਲ ਫਿੱਟ ਐਂਡ ਫਾਈਨ ਟਰੈਕਟਰ ਆ।
ਜਾਇਦਾ ਪਾਰਟੀ ਦੇ ਘਰੋਂ ਆਇਆ ਹੋ ਜਾਂ ਖੜਾ ਲਿਆ, ਤਾਂ ਧੋਤਾ ਸਮਾਰਿਆ ਵੀ ਨਹੀਂ ਜੀ ਆਪਾਂ ਨੇ ਕੋਈ ਇਹਦਾ ਛੇੜ ਜਾਇਦਾ ਆ ਗਿਆ ਉਦਾਂ ਦੀ ਉਹਦੀ ਵੀਡੀਓ ਬਣਾ ਲਈ।
ਹਾਂ, ਕੋਈ ਧੋਤਾ ਸਮਾਰਿਆ ਨਹੀਂ, ਕੋਈ ਲੱਲੜ ਫੱਲੜ ਕੇਸ ਨਹੀਂ ਕਰਿਆ ਕਿਸੇ ਵੀ ਤਰ੍ਹਾਂ ਦਾ।
ਜਿਹੜਾ ਜਿਹੜਾ ਆਪਣਾ ਤੀਜਾ ਟਰੈਕਟਰ ਹੈ ਜੀ, ਇਹ ਸਾਡਾ ਜਿਹੜਾ ਮੇਲੀ, ਸਾਡਾ ਸੀਨੀਅਰ ਸੇਲਜ਼ਮੈਨ ਆ।
ਹਾਂਜੀ, ਹੈਂ, ਮਾੜੇ ਜਿਹੇ ਪਹਿਲਾਂ ਮੇਲੀ ਦੇ ਦਰਸ਼ਨ ਕਰਾ।
ਇੱਧਰ ਦੀ ਆ ਕੇ ਲਵੀ ਇੱਧਰ ਦੀ, ਇਹਦੀ ਤਾਂ
ਇੱਧਰ ਦੀ ਆ ਜਾ ਪੁੱਤ ਬਣ ਕੇ, ਐ ਨਾ ਕਰ।
ਟਰੈਕਟਰ ਨਾਲੋਂ ਤਾਂ ਵੱਧ ਟੌਰ ਅੱਗ ਲਾਉਣੇ ਦੀ।
ਟਰੈਕਟਰ ਨਾਲ ਵੱਧ ਟੌਰ ਗੋਲੀ ਲੱਗਣੇ ਦੀ ਇਹਦੀ ਆ। ਸਵਰਾਜ ਚ ਇਹਨੇ ਧੰਨ ਧੰਨ ਕਰਾਈ ਆ। ਨਾਭੇ ਏਰੀਏ ਦਾ ਇੱਕ ਤਰ੍ਹਾਂ ਦਾ ਕਲੀਨਿਕ ਬੰਦਾ ਇਹ।
ਇਹਦੇ ਤਾਂ ਜ਼ੂਮ ਮਾਰ ਮਾੜਾ ਜਿਹਾ ਮੂੰਹ ਤੇ। ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ ਇਹ ਬੰਦੇ ਨੇ ਟਰੈਕਟਰਾਂ ਦੇ ਵਿੱਚ ਆਪਣੀ ਲਾਤੀ।
ਇਹਦੇ ਮਾੜਾ ਜਿਹਾ ਜ਼ੂਮ ਮਾਰ ਦੇ।
ਜਿੱਦਣ ਦਾ ਇਹ ਬੰਦੇ ਨੇ CRD ਆ ਲੈ ਲਈ, ਔਖਾ ਵੀ ਬਹੁਤ ਸੀ, ਕਹਿੰਦਾ ਕਾਲੇ ਨੂੰ ਟਰੈਕਟਰ ਦੇਣਾ ਹੀ ਦੇਣਾ 855, ਅੱਗ ਲਾਉਣਾ ਕੱਟ ਲਿਆਇਆ ਫਿਰ।
ਸੱਚ ਭਾਈ, ਮੈਂ ਮਾੜੀ ਜੀ ਗੱਲ ਐਡ ਆਨ ਕਰਦਾ, ਸਾਡਾ ਭਾਈ ਬਹਿਬਲਪੁਰ ਤੋਂ ਕਾਲਾ, ਇਹ ਉਹਦਾ ਟਰੈਕਟਰ ਚੀਰਿਆ। ਇਹ ਵੀ ਲੋਕਲ ਟਰੈਕਟਰ ਆ, 1 ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਸੱਜਣ ਆ ਕੇ ਘਰੇ ਪਤਾ ਕਰ ਸਕਦਾ, ਤਸੱਲੀ ਕਰ ਸਕਦਾ, 1% ਵੀ ਕੋਈ ਨੁਕਸ ਨਹੀਂ।
ਹੁਣ ਅਗਲੇ ਦਾ ਸ਼ੌਕ ਆ, ਉਹਦੇ ਨਾਲ ਪਿਆਰ ਆ, ਉਹਨੇ 855 ਲਿਆ, ਪਿਆਰ ਦਿੱਤਾ। ਆ ਜਾ ਕੇ।
ਮੇਲੀ ਨੂੰ ਤਾਂ ਬੀਪੀ ਦੀ ਗੋਲੀ ਵੀ ਇੱਕ ਵੱਧ ਲੱਗੀ ਜੀ ਉਦਣ ਦੀ। ਇਹਦਾ ਹੁਣ ਅੱਜ ਲੈਣੀ ਘਟੂਗਾ ਕਿ ਲਾਉਣਾ, ਹੁਣ ਕੱਟ ਕੇ ਲਿਆ ਕੇ ਕੱਲ ਨੂੰ ਡਿਲੀਵਰੀ ਆ ਉਹਦੀ।
ਪਿਆਰ ਆ ਭਾਈ।
ਪਿਆਰ ਆ, ਪਿਆਰ ਆ, ਲਿਹਾਜ਼ ਆ, ਟੈਨਸ਼ਨ ਲੈਂਦਾ ਸੀ ਜੀ ਬਹੁਤ।
ਇਹਦੀ ਭਾਈ ਤੁਹਾਨੂੰ ਪਤਾ ਵੀ ਜੇ ਜਿੰਨੀ ਐਕਸੈਸਰੀ ਆ ਮਹਿੰਦਰਾ ਦੀ, ਇਹ ਨਾਲ ਹੀ ਆਉਂਦੀ ਆ।
ਸਾਰੀ ਨਾਲ ਆ ਜੀ, ਇਹਨੂੰ ਲਾਉਣ ਲੂਣ ਦੀ ਕੋਈ ਨਹੀਂ, ਤੇ ਇੱਕ ਬਾਜਾ ਤਾਂ ਲਾਉਣਾ ਪੈਣਾ, ਬਾਕੀ ਸਾਰਾ ਸਮਾਨ।
ਬਾਜਾ ਨਹੀਂ ਲੱਗਿਆ ਵਾ, ਸਾਰਾ ਲੱਲਾ ਭੱਬਾ ਲੱਗਿਆ ਵਾ, ਫੁੱਲੀ ਲੋਡਡ, 65 HP ਦੀ category, CRDI, shuttle shift, low high medium।
ਇਹ ਵੀ 400 ਘੰਟੇ, 500 ਮਸਾ ਚੱਲਿਆ ਹੋਣਾ ਜੀ ਟਰੈਕਟਰ ਮੇਰੇ ਹਿਸਾਬ ਨਾਲ।
ਕੁੱਲ 400 500 ਘੰਟੇ ਚੱਲਿਆ ਵਾ। ਕਰਾਰੋ ਵਾਲਾ ਢਾਂਚਾ। ਇਹ ਤਿੰਨਾਂ ਦਾ ਕੰਪਨੀ ਰੈਕੋਰਡ ਆ, ਤਿੰਨੇ ਟਰੈਕਟਰਾਂ ਦਾ।
ਪੂਰੀ ਜ਼ਿੰਮੇਵਾਰੀ ਹੈ ਹਰ ਇੱਕ ਚੀਜ਼ ਦੀ ਤਿੰਨਾਂ ਦੀ।
100 ਦੀ 100% ਜ਼ਿੰਮੇਵਾਰੀ। ਕਿਤੇ ਕੋਈ ਐ ਥੋੜੇ ਵਾਲਾ ਵੀ ਕੋਈ ਡੈਂਟ ਕੱਢ ਦੇਵੇ ਵੀ ਇੱਥੋਂ ਕੋਈ ਟੱਚਿੰਗ ਫਚਿੰਗ ਹੋਈ ਵੀ ਆ, ਨਾ।
ਮਤਲਬ ਇਹ ਨਹੀਂ ਜੀ, ਮਤਲਬ ਇਹ ਕਹਿ ਦਾਂਗੇ, ਕਹਿ ਦਾਂਗੇ, ਫਿਰ ਕਿਹੜਾ
ਜੇ ਯਾਰ ਹੋਈ ਵੀ ਹੋਊ, ਕਹਿ ਦੋ ਕੀ ਵੀ ਭਾਈ ਆ ਹੋਈ ਵੀ ਆ, ਫਿਰ ਕਿਹੜਾ ਕੋਈ ਆਰਾ ਧਰਿਆ ਵਾ। ਇਹਨੂੰ ਮਾੜਾ ਜਿਹਾ ਭਤੀਜ ਦਿਖਾ ਮਗਰੋਂ।
ਇਹ ਸਾਰਾ ਟਰੈਕਟਰ ਚੈੱਕ ਕਰਾ ਦੇਦਾ ਸਨੀ, ਬਿਲਕੁਲ ਇਹ ਨਵਾਂ ਪਿਆ ਯਾਰ। ਇਹਦਾ ਕਿਸੇ ਨੇ ਜੇ ਨਵਾਂ ਲੈਣਾ ਇਹ ਲੈ ਲਵੇ, ਅਗਲੇ ਦਾ 2-2.5 ਲੱਖ ਰੁਪਏ ਦਾ ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਅਗਲਾ ਕਹਿ ਦਿੰਦਾ ਵੀ ਨਵਾਂ ਟਰੈਕਟਰ, ਇਹਦਾ ਯਾਰ ਅਗਲੇ ਦਾ ਸ਼ੌਕ ਆ ਜ਼ਿਮੀਂਦਾਰਾਂ ਦਾ। ਹੁਣ ਉਹ ਮੁੰਡਾ ਜਿਹੜਾ ਕਾਲਾ, ਵਧੀਆ ਪਾਰਟੀ ਆ, ਪੈਸੇ ਵਾਲੀ ਪਾਰਟੀ ਆ, ਵੱਡੀ ਖੇਤੀ ਕਰਦਾ, ਉਹਨੂੰ ਭਾਈ ਅਗਲੇ ਨੂੰ ਨਹੀਂ ਫਰਕ ਪੈਂਦਾ, ਉਹਨੇ ਨਵਾਂ ਹੀ ਟਰੈਕਟਰ ਰੱਖਣਾ ਹੁੰਦਾ 2-3 ਸਾਲ, ਉਹ ਤੋਂ ਬਾਅਦ ਉਹ ਤਬਦੀਲ ਕਰ ਦਿੰਦਾ।
ਨਾਲੇ ਉਹਨੇ ਸ਼ੁਰੂ ਤੋਂ ਸਵਰਾਜ ਚਲਾਇਆ ਜੀ, ਜਿਹੜਾ ਬੰਦਾ ਜਿਹੜਾ ਟਰੈਕਟਰ ਰੱਖ ਲਵੇ ਉਹੀ ਚੱਲਦਾ।
ਹਾਂ, ਉਹਨੇ
ਮੇਨ ਗੱਲ ਤਾਂ ਇਹਦਾ ਬਹੁਤ ਫਰਕ ਹੈ। ਹੁਣ ਜਿਹੜੇ ਲੋਕ ਜੌਂਡੀਅਰ ਲੈਂਦੇ ਨੇ, ਉਹ ਜੌਂਡੀਅਰ ਲੈ ਲੈਂਦੇ ਨੇ ਜੀ ਫੇਰ।
ਬਿਲਕੁਲ ਬਿਲਕੁਲ।
ਇਹਦਾ ਇੱਕ ਟੇਸਟ ਹੈ ਬੰਦੇ ਦਾ, ਕੋਈ ਮਿੱਠਾ ਜਿਵੇਂ ਘੱਟ ਖਾਂਦਾ, ਕੋਈ ਵੱਧ ਖਾਂਦਾ ਜੀ।
ਇੱਕ ਗੱਲ ਬਾਈ ਮੈਂ ਹੋਰ ਐਡ ਆਨ ਕਰਨੀ ਚਾਹੂੰਗਾ। ਮੈਨੂੰ ਬੜਾ ਕਹਿੰਦੇ ਨੇ ਤੂੰ ਤਾਂ ਸਵਰਾਜ ਦੀ ਸਿਫਤ ਕਰਦਾ ਹੁੰਨਾ, ਅੱਜ ਇਹ ਚੰਗਾ ਹੋ ਗਿਆ। ਵੀਰੇ ਕੰਮ ਆ। ਮੈਂ ਤਾਂ ਅੱਜ ਵੀ ਨਹੀਂ ਕਹਿੰਦਾ ਵੀ ਇਹ ਮੈਨੂੰ ਸਵਰਾਜ ਨਾਲੋਂ ਵੱਧ ਪਸੰਦ ਨੇ, ਪਰ ਜਿਹਨੂੰ ਪਸੰਦ ਨੇ ਉਹਨੇ ਤਾਂ ਲੈਣਾ ਹੀ ਆ।
ਉਹਨਾਂ ਦਾ 2-3 ਲੱਖ ਵੀ ਬਚਦਾ ਨਾ ਜੀ ਨਾਲ।
ਉਹਨਾਂ ਦਾ 2-3 ਲੱਖ ਬਚਣਾ ਹੀ ਆ।
ਹਾਂਜੀ।
ਇਹ ਥੋੜਾ ਮੈਂ ਕਹਿਣਾ ਹੁੰਦਾ ਵੀ ਇਹ ਵੀਡੀਓ ਦੇ ਵਿੱਚ ਵੀ ਹੁਣ ਇਹ ਚੰਗੇ ਹੋ ਗਏ, ਸਵਰਾਜ ਮਾੜਾ ਹੋ ਗਿਆ।
ਬਿਲਕੁਲ ਬਿਲਕੁਲ।
ਇਹ ਤਾਂ ਵੀਰੇ ਕੰਮ ਆ, ਕਾਰੋਬਾਰ ਆ, ਜਿਹਨੇ ਇਹ ਲੈਣਾ ਹੈ, ਮੈਂ ਮੰਨ ਲਿਆ ਮੈਨੂੰ ਨਹੀਂ ਚੰਗਾ ਲੱਗਦਾ, ਲੋਕਾਂ ਨੂੰ ਤਾਂ ਚੰਗਾ ਲੱਗਦਾ ਹੈ।
ਲੱਗਦਾ ਜੀ।
ਇਹ ਤਾਂ ਇੱਕ ਇਨਫੋਰਮੇਟਿਵ ਵੀਡੀਓ ਆ ਵੀ ਆਹ ਚੀਜ਼ ਖੜੀ ਆ, ਇੱਥੋਂ ਮਿਲੂਗੀ, ਆਹ ਕੰਡੀਸ਼ਨ।
ਇੰਨੇ ਕੁ ਤੁਹਾਡੀ ਬਚਤ ਹੋ ਜੂਗੀ।
ਇੰਨੀ ਕੁ ਤੁਹਾਡੀ ਬਚਤ ਹੋ ਜੂਗੀ। ਹੁਣ ਜੇ ਮੈਂ ਕਹਾਂ ਵੀ ਮੇਰੇ ਕਹੇ ਤੇ ਵੀ ਦੂਏ ਵਿਕਣੋਂ ਹਟ ਜਾਣ, ਫਿਰ ਕਿਤੇ ਵਿਕਣੋਂ ਹਟ ਜਾਣਗੇ?
ਨਹੀਂ ਜੀ ਨਹੀਂ, ਰੋਟੀ ਤਾਂ ਰੱਬ ਨੇ ਸਾਰਿਆਂ ਨੂੰ ਦੇਣੀ ਆ, ਚੱਲੀ ਜਾਣਾ, ਸਾਰਿਆਂ ਦਾ ਹੀ ਚੱਲੀ ਜਾਣਾ ਜੀ।
ਅਗਲੀ ਗੱਲ ਇਹ ਆ ਬਾਈ ਜੀ, ਕਾਗਜ਼ ਪੱਤਰਾਂ ਦੀ ਮੈਂ ਬਾਰ-ਬਾਰ ਲੋਕਾਂ ਨੂੰ ਬੇਨਤੀ ਕਰਦਾ ਹੁੰਦਾ ਵੀਰੇ, ਕਾਗਜ਼ ਪੱਤਰਾਂ ਨਾਲ ਟਰੈਕਟਰ ਆ। ਜਿਹੜਾ ਤੁਹਾਨੂੰ 50,000 ਕੋਈ ਸਸਤਾ ਕਹਿੰਦਾ ਹੁੰਦਾ, ਕਿਤੋਂ ਕੋਈ ਚੀਜ਼ ਸਸਤੀ ਨਹੀਂ ਮਿਲਦੀ ਹੁੰਦੀ, ਕਾਗਜ਼ਾਂ ਦਾ ਰੌਲਾ ਹੁੰਦਾ। ਮੈਂ ਤਾਂ ਇਹੀ ਐਡਵਾਈਸ ਆ ਮੇਰੀ ਤਾਂ, ਲੋਕਲ ਨੰਬਰ ਟਰੈਕਟਰ ਲਓ, ਪੰਜਾਬ ਨੰਬਰ ਟਰੈਕਟਰ ਲਓ, ਤਾਂ ਕਿ ਤੁਹਾਨੂੰ ਜੇਲ੍ਹ ਯਾਤਰਾ ਤੋਂ ਬਚਤ ਹੋ ਸਕੇ। ਅੱਜ ਕੱਲ ਕੋਈ ਪਤਾ ਨਹੀਂ ਬਾਹਰਲੇ ਨੰਬਰ ਨੇ ਤੁਹਾਨੂੰ ਕਿੱਥੇ ਫੜ ਕੇ ਬਿਠਾ ਦੇਣਾ, ਕਿਉਂਕਿ ਚੋਰੀ ਚਕਾਰੀ ਬਾਹਲੀ ਆ। ਵਿਸ਼ਵਾਸ ਵਾਲੀ ਜਗ੍ਹਾ ਤੋਂ, ਜਿੱਥੇ ਠੱਡਾ ਟਿਕਾਣਾ ਹੈ, ਉੱਥੋਂ ਚੀਜ਼ ਲਓ, ਕਿਉਂਕਿ 30 ਸਾਲ ਤੋਂ ਪੁਰਾਣਾ ਕੰਮ ਆ। ਸਾਰੇ ਪੰਜਾਬ ਨੰਬਰ tractor, ਲੋਕਲ ਨੰਬਰ, ਕੋਈ ਲੱਲੜ ਫੱਲੜ ਕੇਸ ਨਹੀਂ। ਟਰੈਕਟਰ ਤੁਹਾਡਾ ਇੰਜਨ ਡਾਊਨ ਆ, ਜੇ ਕੋਈ ਚੀਜ਼ ਮਾੜੀ ਚੰਗੀ ਆ ਉਹ ਸਿਮਰ ਜੂ, ਪਰ ਨਾ ਕਦੇ ਮਾਡਲ ਬਦਲਿਆ ਜਾਵੇ, ਨਾ ਉਹਦੇ ਕਦੇ ਕਾਗਜ਼ ਪੱਤਰ ਸ਼ੁੱਧ ਹੋਣ। ਜੇ ਇੱਕ ਵਾਰ ਕ੍ਰਾਈਮ ਰਿਕਾਰਡ ਬਿਊਰੋ ਦੇ ਡਾਟਾ ਚੜ ਗਿਆ, ਤਾਂ ਚਾਹੇ ਉਹਤੇ ਸੋਨੇ ਦਾ ਇੰਜਣ ਧਰ ਦੋ, 420 ਵਾਲਾ ਹੀ ਰਹਿਣਾ ਹੈ।
400, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ ਜੀ।
ਹਾਂਜੀ।
ਸੋ ਇਹ ਨੇ ਜੀ ਤਿੰਨ ਟਰੈਕਟਰ, 65, 50, 65।
ਬਿਲਕੁਲ ਜੀ।
ਨਹੀਂ?
ਹਾਂਜੀ ਹਾਂ, ਬਿਲਕੁਲ।
ਦੋ ਆਹ CRDI ਨੇ, ਆਹ DI।
DI ਹੈ ਜੀ।
ਸੋ ਕਿਸੇ ਨੇ ਵੀ ਲੈਣਾ ਨਾ ਲੈਣਾ ਹਰੇਕ ਬੰਦੇ ਦੀ ਆਪਣੀ ਮਰਜ਼ੀ ਆ, ਪਰ ਇੰਨੀ ਕੁ ਮੇਰੀ ਜ਼ਿੰਮੇਵਾਰੀ ਆ, ਜੇ ਕੋਈ ਬੰਦਾ ਇਹ ਪ੍ਰੂਵ ਕਰ ਦਵੇ ਵੀ ਇਹਨਾਂ 'ਚ ਕੋਈ ਫਾਲਟ ਆ, ਤਾਂ ਉਹਨੂੰ 10,000 ਦੇ ਇਨਾਮ ਨਾਲ ਨਵਾਜਿਆ ਜਾਊਗਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ।
ਹਾਂਜੀ, ਨਹੀਂ, ਬਿਲਕੁਲ ਜਾਇਜ਼ ਗੱਲ ਹੈ।
10,000 ਰੁਪਿਆ ਇਨਾਮ ਦਵਾਂਗੇ ਜੇ ਕੋਈ ਬੰਦਾ ਇਹ ਪ੍ਰੂਵ ਕਰ, ਕਿਉਂਕਿ ਇੱਥੇ ਤਾਂ ਆਹੀ ਗੱਲ ਆ, ਨੁਕਸ ਕਰਕੇ ਹੀ ਵੇਚਿਆ ਹੋਊ।
ਨਹੀਂ, ਸ਼ੌਂਕ ਦਾ ਇਹਦਾ ਰੌਲਾ ਹੀ ਸ਼ੌਂਕ ਦਾ।
ਸ਼ੌਂਕ ਆ ਯਾਰ ਅਗਲੇ ਦਾ।
ਨਹੀਂ, ਇੱਥੇ ਕੋਈ ਨੁਕਸ ਕਿਸੇ ਨੇ ਪੁਰਾਣਾ ਲੈਣਾ ਜੀ।
ਕਿਸੇ ਨੇ ਨਵਾਂ ਲੈਣਾ, ਕਿਸੇ ਨੇ ਪੁਰਾਣਾ ਲੈਣਾ।
ਬਹੁਤ ਵਿਚਾਰੇ ਉਡੀਕ ਚ ਹੋਣਗੇ ਵੀ ਅਸੀਂ ਨਵਾਂ ਨਹੀਂ ਲੈਣਾ, ਪੁਰਾਣਾ ਲੈ ਕੇ ਆਉਣਾ ਜੀ।
ਬਹੁਤੇ ਬੰਦੇ ਲੈਂਦੇ ਨੇ। ਹੋਰ ਕੋਈ ਐਡ ਆਨ ਕਰਨੀ ਚਾਹੋ ਭਤੀਜ ਗੱਲ?
ਬਹੁਤ, ਬਹੁਤ। ਬਸ ਫਤਿਹ ਹੈ ਜੀ। ਹੁਣ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਇੱਕ 50 50 ਡੀ ਆ 4x4, ਉਹਦੇ ਤੇ ਫੁੱਲ ਵੀਡੀਓ ਸਿੰਗਲ ਹੀ ਪਾਵਾਂਗੇ ਜੀ ਕੱਲ੍ਹ ਨੂੰ।
ਠੀਕ ਹੈ ਜੀ।
ਹਾਂਜੀ ਹਾਂ, ਠੀਕ ਹੈ ਜੀ।
ਤੇ ਇੱਕ ਹੋਰ ਮੰਗ ਆ, ਪੁਰਾਣੇ ਟਰੈਕਟਰ ਕਹਿੰਦੇ ਛੋਟੇ ਟਰੈਕਟਰ ਵੀ ਐਡ ਕਰਿਆ ਕਰੋ, ਵੀ ਛੋਟੇ ਜ਼ਿਮੀਂਦਾਰਾਂ ਵੱਲ ਧਿਆਨ ਨਹੀਂ ਦਿੰਦੇ।
ਨਹੀਂ, ਸਾਰਿਆਂ ਵੱਲ ਧਿਆਨ ਹੈ ਜੀ। ਕੁਦਰਤੀਓਂ ਕਈ ਵਾਰ ਛੋਟੇ ਜ਼ਿਆਦਾ ਇਕੱਠੇ ਹੁੰਦੇ ਨੇ, ਕਈ ਵਾਰ ਵੱਡੇ ਇਕੱਠੇ ਹੋ ਜਾਂਦੇ ਨੇ।
ਉਹ ਜਿਹੋ ਜਿਹਾ ਸੰਦ ਆ ਜਾਂਦਾ ਵੀਰੇ, ਉਹੋ ਜਿਹਾ ਦਿਖਾ
ਬਾਕੀ ਜਿਹੜੀ ਡਿਮਾਂਡ ਆ ਪੂਰੀ ਹੁੰਦੀ ਓ ਨਹੀਂ ਜੀ, ਕਿਸੇ ਤੋਂ ਵੀ ਨਹੀਂ ਹੋਈ ਕਦੇ, ਹਨਾ ਜੀ। ਹਾਂਜੀ ਹਾਂ, ਠੀਕ ਹੈ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।